ਕੱਲ ਮੈਨੂੰ ਚੋਣ ਨਿਸ਼ਾਨ ਮਿਲਿਆ ਬਾਲਟੀ, ਤੇ ਸਵੇਰ ਨੂੰ ਵੇਖਿਆ ਤਾਂ ਜੀ ਬਾਲਟੀ ਚਿ- ਚਿੱਬੀ ਕੀਤੀ ਪਈ ਸੀ ਬਾਈ ਜੀ।
ਚੋਣ
ਚਿੱਬੀ ਜੀ ਬਾਲਟੀ ਤੇ ਹੈ ਹੀ ਨਹੀਂ ਸੁਬਾਹ ਜੀ।
ਅੱਛਾ।
ਹਾਂ, ਉੱਥੇ ਨਾਮ ਹੀ ਹੈ ਨਹੀਂ ਜੀ ਲਿਸਟ 'ਚ। ਕਾਂਗਰਸ ਦੇ ਬੰਦੇ ਦਾ ਘੜਾ ਸੀ, ਉਹ ਵੀ ਭੰਨਿਆ ਪਿਆ ਜੀ ਸੁਬਾਹ ਤੱਕ, ਤੇ ਕੱਲਾ ਆਪਦਾ ਬੰਦਾ ਜੇਤੂ ਕਰਾਰ ਦੇਤਾ ਜੀ।
ਇੱਥੇ ਤਾਂ ਡਿੰਪੀ ਕੀ ਚੱਲਦੀ ਹੈਗੀ, ਅਫਸਰ ਤਾਂ ਇਸ਼ਾਰਿਆਂ ਤੇ ਨੱਚਦੇ ਆ ਇਹਨਾਂ ਦੇ ਸਿਰਫ, ਜਿਵੇਂ ਕਹਿੰਦੇ ਆ ਬਸ ਉਵੇਂ ਨੱਚੀ ਜਾਂਦੇ ਹੈਗੇ। ਇੱਥੇ ਇੱਥੇ ਕਿਸੇ ਦੀ ਕੋਈ ਨਹੀਂ ਚੱਲਦੀ, ਇੱਥੇ ਇਕੱਲੇ ਡਿੰਪੀ ਕੀ ਚੱਲਦੀ ਹੈ, ਕੋਈ ਭਗਵੰਤ ਮਾਨ ਦੀ ਵੀ ਨਹੀਂ ਚੱਲਦੀ ਇੱਥੇ ਤਾਂ।
ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਗਿੱਦੜਬਾਹਾ ਦੇ ਵਿੱਚ ਇਕੱਠ ਰੱਖਿਆ ਗਿਆ ਹੈ। ਇਕੱਠ ਦੇ ਵਿੱਚ ਆਪ ਵਾਲੇ ਵੀ ਪਹੁੰਚੇ ਹੈ। ਵਿਰੋਧੀ ਧਿਰਾਂ ਨੇ ਤਾਂ ਧਰਨੇ ਲਾਉਣੇ ਸੀ, ਆਪ ਵਾਲੇ ਵੀ ਆਪਦੇ ਜਿਹੜਾ ਰੋਣਾ ਰੋਈ ਜਾਂਦੇ ਆ। ਗੱਲਬਾਤ ਕਰਾਂਗੇ। ਬਾਈ ਜੀ, ਤੁਸੀਂ ਤਾਂ ਆਪ ਦੇ ਆਗੂ ਸੀ, ਫਿਰ ਵੀ ਤੁਹਾਡੇ ਨਾਲ ਧੱਕਾ ਹੋ ਗਿਆ।
ਬਾਈ ਜੀ, ਤੁਸੀਂ ਦੇਖ ਹੀ ਰਹੇ ਹੋ ਲੰਮੇ ਸਮੇਂ ਤੋਂ ਵੀ ਮੈਂ ਸੋਸ਼ਲ ਮੀਡੀਆ ਤੇ ਵੀ ਕਿੰਨਾ ਐਕਟਿਵ ਆਮ ਆਦਮੀ ਪਾਰਟੀ ਦਾ। ਚੌਦਾਂ ਤੋਂ ਦਰੀਆਂ ਵਿਛਾ ਰਹੇ ਆ ਪਾਰਟੀ ਵਾਸਤੇ, ਗ- ਹਰੇਕ ਥਾਂ ਦਿੱਲੀ ਤੱਕ ਬਾਈ ਜੀ ਸੰਮੇਲਨ ਅਟੈਂਡ ਕੀਤੇ ਆਪਦੇ ਖਰਚੇ ਤੇ, ਤੇ ਸਰਪੰਚੀ ਦੇ ਕਾਗਜ਼ ਭਰੇ ਸੀ ਲ- ਤੇ ਮੇਰੇ ਪਹਿਲਾਂ ਮੈਂਬਰੀ ਦੇ ਵੀ ਭਰੇ ਸੀ, ਮੈਂਬਰੀ ਦੇ ਸਰਪੰਚੀ ਦੋਨਾਂ ਦੇ ਰੱਦ ਕਰਤੇ। ਚਲੋ ਕਿਸੇ ਲੀਡਰ ਦੀ ਮਿਹਨਤ ਕਰਕੇ ਮੈਂ ਕਰਵਾ ਲਏ ਬਹਾਲ ਸਰਪੰਚੀ ਦੇ। ਕੱਲ ਮੈਨੂੰ ਚੋਣ ਨਿਸ਼ਾਨ ਮਿਲਿਆ ਬਾਲਟੀ, ਤੇ ਸਵੇਰ ਨੂੰ ਵੇਖਿਆ ਤਾਂ ਜੀ ਬਾਲਟੀ ਚਿ- ਚਿੱਬੀ ਕੀਤੀ ਪਈ ਸੀ ਬਾਈ ਜੀ।
ਚੋਣ ਨਿਸ਼ਾਨ ਮਿਲਣ ਤੋਂ ਬਾਅਦ ਵੀ ਚਿੱਬੀ ਕਰਤੇ?
ਮਿਲਣ ਤੋਂ ਬਾਅਦ ਜੀ ਚਿੱਬੀ ਜੀ ਬਾਲਟੀ ਤੇ ਹੈ ਹੀ ਨਹੀਂ ਸੁਬਾਹ ਜੀ।
ਅੱਛਾ
ਹਾਂ, ਉੱਥੇ ਨਾਮ ਹੀ ਹੈ ਨਹੀਂ ਜੀ ਲਿਸਟ 'ਚ। ਕਾਂਗਰਸ ਦੇ ਬੰਦੇ ਦਾ ਘੜਾ ਸੀ, ਉਹ ਵੀ ਭੰਨਿਆ ਪਿਆ ਜੀ ਸੁਬਾਹ ਤੱਕ, ਤੇ ਕੱਲਾ ਆਪਦਾ ਬੰਦਾ ਜੇਤੂ ਕਰਾਰ ਦੇਤਾ ਜੀ।
ਅੱਛਾ।
ਹਾਂਜੀ ਬਾਈ।
ਤੇ ਬਈ ਤੁਸੀਂ ਜਿਵੇਂ ਸਰਕਾਰ ਦਾ ਹਿੱਸਾ ਸ਼ੁਰੂ ਤੋਂ ਵਲੰਟੀਅਰ ਰਹੇ ਹੋ, ਤੁਹਾਡੇ ਵੀ ਬਾਲਟੀ ਭੰਨਤੀ, ਇੱਕ ਚੱਕਰ ਬਣ ਗਿਆ।
ਹਾਂਜੀ
ਚਲੋ ਦੂਜੇ ਨੇ ਭੰਨਿਆ ਸਿੰਘ।
ਬਾਈ ਜੀ, ਇਹਨਾਂ ਨੂੰ ਪਤਾ ਨਹੀਂ ਕਿਉਂ ਨਫ਼ਰਤ ਆ। ਤੁਹਾਨੂੰ ਪਤਾ ਵੀ ਅਸੀਂ ਇਹਨਾਂ ਦੇ ਬਾਈ ਜੀ ਅੱਗੋਂ ਬੋਲਦੇ ਆ, ਅਸੀਂ ਅਸੂਲਾਂ ਨਾਲ ਜਿਉਂਦੇ ਆ। ਅਸੀਂ ਕਹਿੰਦੇ ਆ ਵੀ ਜਦੋਂ ਵੀ ਜੋ ਪਾਰਟੀ ਦੇ ਪੁਰਾਣੇ ਵਰਕਰ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਜਾਵੇ ਅੱਗੇ, ਪਰ ਉਹਨਾਂ ਨੂੰ ਬਾਈ ਜੀ ਪੜਤਾਲਿਆ ਨਹੀਂ ਜਾ ਰਿਹਾ, ਪੁੱਛਿਆ ਨਹੀਂ ਜਾ ਰਿਹਾ। ਕੁਛ ਕੁ ਚਮਚੇ ਆ, ਉਹ ਥੋੜਾ ਜਿਹਾ ਜ਼ਿਆਦਾ ਬੁੜਕਦੇ ਰਹਿੰਦੇ ਆ। ਅਸੀਂ ਬਾਈ ਜੀ ਤੁਹਾਨੂੰ ਪਤਾ ਵੀ ਆਪਦੇ ਸਿਧਾਂਤਾਂ ਦੇ ਚੱਲਣ ਵਾਲੇ ਬੰਦੇ ਆ ਜੀ, ਤੇ ਸ਼ਾਇਦ ਇਸੇ ਕਰਕੇ ਇਹਨਾਂ ਨੂੰ ਅਸੀਂ ਚੰਗੇ ਨਹੀਂ ਲੱਗੇ। ਤੇ ਬਾਕੀ ਬਾਈ ਜੀ, ਮੈਂ ਇਹਦੇ 'ਚ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਤੁਹਾਨੂੰ ਵੀ ਸਾਡੇ ਪਿੰਡ ਜਰਨਲ ਸੀ, ਮੈਂ ਐਸਸੀ ਸਮਾਜ ਨੂੰ ਬਿਲੋਂਗ ਕਰਦਾ। ਮੈਂ ਸ਼ਾਇਦ ਕਾਗਜ਼ ਭਰੇ ਵੀ ਮੈਨੂੰ ਇਦਾਂ ਲੱਗਿਆ ਵੀ ਜਿਵੇਂ ਲੋਕ ਏਕਾ ਕਰ ਚੁੱਕੇ ਸੀ ਮੈਨੂੰ ਜਿਤਾਉਣ ਵਾਸਤੇ, ਤੇ ਇਹਨਾਂ ਨੂੰ ਲੱਗਾ ਯਾਰ ਵੀ ਜੇ ਐਸਸੀ ਬੰਦੇ ਇਦਾਂ ਹੀ ਇਲੈਕਸ਼ਨ ਜਿੱਤ ਜਿੱਤ ਕੇ ਅੱਗੇ ਆ ਗਏ ਤਾਂ ਸਾਡਾ ਬਣੂਗੀ। ਬਾਈ ਜੀ, ਮੈਨੂੰ ਤਾਂ ਇਹੀ ਜਾਪ ਰਿਹਾ ਜੀ, ਮਤਲਬ ਜਾਤੀ ਕਾਰਡ ਵੀ ਖੇਡਦੇ ਆ ਜੀ ਲੀਡਰ।
ਕੋਈ ਉਮੀਦਵਾਰ ਬਚਿਆ ਕਿ ਸਾਰਿਆਂ ਦੇ ਕਰਤੇ ਬਈ?
ਨਹੀਂ, ਸਾਡੇ ਤਾਂ ਮਤਲਬ ਕਰਤੇ ਜੀ। ਦੇਖੋ, ਮੇਰੇ ਨਾਲ ਬਲਾਕ ਪ੍ਰਧਾਨ ਖੜਾ, ਇਹਦੇ ਵੀ ਰਿਜੈਕਟ ਕੀਤੇ ਆ ਜੀ।
ਬਲਾਕ ਪ੍ਰਧਾਨ ਦੇ ਵੀ ਹੋ ਗਿਆ।
ਹਾਂਜੀ, ਬਲਾਕ ਪ੍ਰਧਾਨ ਰਿਜੈਕਟ ਕੀਤੇ। ਇਹਨਾਂ ਨੇ ਮਿਹਨਤ ਵੀ ਕੀਤੀ ਜਾ ਕੇ ਘਰੇ ਜੀ, ਫੇਰ ਵੀ ਨਹੀਂ। ਮੈਂ ਵੀ ਕੀਤੀ, ਮੈਨੂੰ ਵੀ ਜਵਾਬ ਦੇਤਾ। ਇਹਨੂੰ ਵੀ ਕੱਲ ਸਾਰਾ ਦਿਨ ਬਹਾਈ ਰੱਖਿਆ ਜੀ।
ਹੂੰ
ਪੁੱਛ ਲਓ ਜੀ ਹੋਰ। ਬਾਕੀ ਦੇਖੋ, ਇਹ ਮੁੰਡਾ ਸਰਪੰਚ ਉੱਠਿਆ ਸੀ, ਸਾਰੇ ਮੇਰੇ ਨਾਲ ਕੰਮ ਕਰਦੇ, ਜੋ ਇਹਨਾਂ ਦੇ ਇਹਨਾਂ ਨੇ ਕਾਗਜ਼ਾਂ ਜੀ ਜਿਹੜੇ ਡਿਲੀਟ ਮਾਰਤੇ ਜੀ।
ਸਾਰੇ ਡਿਲੀਟ ਮਾਰਤੇ। ਬਈ ਤੁਸੀਂ ਬਲਾਕ ਪ੍ਰਧਾਨ ਸੀ, ਫਿਰ ਵੀ ਕਾਗਜ਼ ਰਿਜੈਕਟ ਹੋ ਗਏ?
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਕਾਗਜ਼ ਮੇਰੇ ਵੀ ਰੱਦ ਕਰਤੇ, ਮੇਰੇ ਪੰਚੀ ਦੇ ਕਾਗਜ਼ ਸੀਗੇ ਤੇ ਇਹਨਾਂ ਨੇ ਮੰਨ ਕੇ ਚੱਲੋ ਵੀ ਉਹ ਮੇਰੇ ਰੱਦ ਕਰਤੇ ਕਾਗਜ਼। ਤੇ ਕੱਲ ਮੈਨੂੰ ਇਹਨਾਂ ਨੇ ਸੱਦਿਆ ਸੀਗਾ ਵੀ ਅਸੀਂ ਬਹਾਲ ਕਰਦੇ ਆਂ ਕੱਲ, ਪਰ ਮੈਨੂੰ ਇਹਨਾਂ ਨੇ ਸਾਰਾ ਦਿਨ ਉੱਥੇ ਬਹਾ ਕੇ ਤੇ ਮੈਨੂੰ ਮੋੜਤਾ ਤੇ ਕਹਿੰਦੇ ਬਈ ਅਸੀਂ ਨਹੀਂ ਬਹਾਲ ਕਰ ਸਕਦੇਗੇ।
ਅੱਛਾ, ਇਹ ਅਫਸਰਾਂ ਨੇ ਸੱਦਿਆ ਸੀਗਾ ਬਾਈ ਕਿ
ਨਹੀਂ ਬਾਈ ਜੀ, ਅਫਸਰਾਂ ਦੀ ਤਾਂ ਇੱਥੇ ਚੱਲਦੀ ਨਹੀਂਗੀ, ਇੱਥੇ ਤਾਂ ਡਿੰਪੀ ਕੀ ਚੱਲਦੀ ਹੈਗੀ।
ਹੂੰ ਅੱਛਾ।
ਅਫਸਰ ਤਾਂ ਇਸ਼ਾਰਿਆਂ ਤੇ ਨੱਚਦੇ ਆ ਇਹਨਾਂ ਦੇ ਸਿਰਫ, ਜਿਵੇਂ ਕਹਿੰਦੇ ਆ ਬਸ ਉਵੇਂ ਨੱਚੀ ਜਾਂਦੇ ਹੈਗੇ ਇੱਥੇ।
ਇੱਥੇ ਕਿਸੇ ਦੀ ਕੋਈ ਨਹੀਂ ਚੱਲਦੀ, ਇੱਥੇ ਇਕੱਲੇ ਡਿੰਪੀ ਕੀ ਚੱਲਦੀ ਹੈ, ਕੋਈ ਭਗਵੰਤ ਮਾਨ ਦੀ ਵੀ ਨਹੀਂ ਚੱਲਦੀ ਇੱਥੇ ਤਾਂ। ਇਹਨਾਂ ਦਾ ਫੁੱਲ ਦਬਦਬਾ ਗਾ ਆ ਤੁਹਾਡੇ ਸਾਹਮਣੇ ਹੈਗਾ। ਅੱਜ ਆ ਸਰਪੰਚੀ ਦੇ ਵੀ ਕਰਤੇ, ਇੱਧਰ ਪੰਚੀ ਦੇ ਵੀ ਕਰਤੇ। ਅਸੀਂ ਦੋਨੇ ਦੋ ਹਜ਼ਾਰ ਚੌਦਾਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਆ। ਮੈਂ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਦਾ, ਛੇ ਪਿੰਡ ਹੈਗੇ ਮੇਰੇ ਅੰਡਰ ਜੀ, ਤੇ ਮੇਰੇ ਆਪਦੇ ਕਾਗਜ਼ ਰੱਦ ਕਰਤੇ,
ਹੂੰ ਅੱਛਾ, ਬਲਾਕ ਪ੍ਰਧਾਨ ਦੇ ਕਾਗਜ਼ ਰੱਦ ਹੋ ਗਏ।
ਕਾਗਜ਼ ਰੱਦ ਹੋ ਗਏ ਬਾਈ ਜੀ ਪੰਚੀ ਦੇ।
ਤੇ ਬਾਈ ਪੁਰਾਣਿਆਂ ਦੀ ਨਹੀਂ ਚੱਲਦੀ, ਫਿਰ ਨਵਿਆਂ ਦੀ ਚੱਲਣ ਲੱਗ ਗਈ ਫਿਰ।
ਬਿਲਕੁਲ ਨਵਿਆਂ ਦੀ ਚੱਲਦੀ ਆ ਜੀ, ਬਿਲਕੁਲ ਵੀ।
ਹੂੰ
ਸਾਨੂੰ ਕਦੇ ਪੁੱਛਿਆ ਨਹੀਂ ਜਾਂਦਾ, ਸਾਨੂੰ ਕਦੇ ਪੜਤਾਲਿਆ ਨਹੀਂ ਜਾਂਦਾਗਾ, ਹਰੇਕ ਗੱਲ 'ਚ ਮਰਜ਼ੀ ਕਰਦੇ। ਪਰ ਅਸੀਂ ਥੋੜ੍ਹਾ ਜਿਹਾ ਤੁਹਾਨੂੰ ਵੀ ਪਤਾ ਜਾਣਦੇ ਹਾਂ ਸਾਨੂੰ ਗਿੱਲ ਸਾਹਿਬ, ਤੁਸੀਂ ਆਈ ਆਰਟੀਆਈ ਐਕਟੀਵਿਸਟ ਆ, ਚਲੋ ਉਹਦੇ ਨਾਤੇ ਸਾਡੀ ਪੜਤਾਲ ਜ਼ਰੂਰ ਆ, ਪਰ ਹੁਣ ਜਿਹੜੇ ਲੀਡਰ ਨੇ ਸਾਡੀ ਬਾਂਹ ਫੜੀ ਹੈ ਨਾ ਜੀ, ਅਸੀਂ ਉਹਦੇ ਨਾਲ ਹੀ ਚੱਲਾਂਗੇ, ਉਹਨੂੰ ਅਸੀਂ ਹਜੇ ਸ਼ੋਅ ਨਹੀਂ ਕਰ ਸਕਦੇਗੇ।
ਠੀਕ ਹੈ।
ਹਾਂਜੀ ਹਾਂਜੀ, ਜਿਹਨੇ ਸਾਡੀ ਮ- ਇੱਜ਼ਤ ਬਚਾਈ ਹੈ ਜੀ। ਚਲੋ ਕੋਈ ਗੱਲ ਨਹੀਂ, ਇਹਨਾਂ ਨੇ ਰਿਜੈਕਟ ਕਰਤੇ, ਕਿ ਇਹਨਾਂ ਦਾ ਇੱਕ ਵਾਰੀ ਬਹਾਲ ਕਰਾ ਕੇ ਦਿੱਤੇ ਆ ਨਾ ਜੀ ਸਾਨੂੰ।
ਉਹ ਉਮੀਦ ਹੈਗੀ ਸੀ, ਲੱਗਦਾ ਸੀ ਵੀ ਆਪਦੀ ਸਰਕਾਰ ਚ ਐ ਹੋ ਜੂ, ਉਮੀਦ ਹੈਗੀ ਸੀ ਕੋਈ?
ਉਮੀਦ ਤਾਂ ਹੈਗੀ ਸੀਗੀ ਜੀ, ਹੋਊਗਾ ਐਂ ਤਾਂ ਪਹਿਲਾਂ ਹੀ ਸੀ ਉਮੀਦ ਸਾਨੂੰ।
ਪਹਿਲਾਂ ਹੀ ਸੀਗਾ, ਪਤਾ ਹੀ ਸੀ।
ਵੈਸੇ ਅਫਸਰਾਂ ਨਾਲ ਪੂਰੀ ਸੀਗੀ ਜੀ ਜਾਣ ਪਛਾਣ। ਉਹ ਕ- ਕਹਿੰਦੇ ਵੀ ਮੈਨੂੰ ਪੁੱਛਿਆ, ਮੈਂ ਇਹਨਾਂ ਨੂੰ ਤਿੰਨ ਦਿਨ ਪਹਿਲਾਂ ਦੱਸਤਾ ਸੀ ਵੀ ਤੇਰੇ 'ਚ ਪੋਲੀਟੀਕਲ ਇਨਵੋਲਵਮੈਂਟ ਬਹੁਤ ਆ, ਤੇਰੇ ਕਾਗਜ਼ ਰੱਦ ਹੋਣਗੇ ਜੀ।
ਹੂੰ
ਤੇ ਪਰ ਮੈਂ ਲਗਾਤਾਰ ਗਿੱਦੜਬਾਹੇ ਦਾ ਖਹਿੜਾ ਨਹੀਂ ਛੱਡਿਆ, ਤਿੰਨ ਦਿਨ ਇੱਕ ਵਾਰੀ ਰਿਜੈਕਟ ਕਰਤੇ ਤੇ ਫਿਰ ਮੈਂ ਬਹਾਲ ਕਰਾ ਲਏ ਸੀਗੇ ਜੀ। ਪਰ ਬਹਾਲ ਹਾਂਜੀ, ਮੈਂ ਇੱਕ ਮਤਲਬ ਸਪੋਰਟ ਲਈ ਜੀ ਕਿਸੇ ਸਾਥੀ ਦੀ ਕਿਰਾਏ ਦੀ, ਪਰ ਜਿਹੜੇ ਲੀਡਰ ਨੇ ਸਾਡੀ ਇੱਜ਼ਤ ਬਚਾਈ ਹੈ ਜੀ, ਹੁਣ ਹੋ ਗਏ ਤਾਂ ਹੋ ਗਏ, ਪਰ ਉਹ ਲੀਡਰ ਦਾ ਅਸੀਂ ਹੁਣ ਇਸ ਤੋਂ ਬਾਅਦ ਪਿੱਛਾ ਨਹੀਂ ਛੱਡਣਾ ਜੀ।
ਤੇ ਤੁਸੀਂ ਗੱਲਬਾਤ ਨਹੀਂ ਕੀਤੀ ਕਿ ਆਮ ਆਦਮੀ ਪਾਰਟੀ ਜਿਹੜੇ ਆਗੂ ਉਹਨਾਂ ਨਾਲ ਵੀ ਕਿਉਂ ਰਿਜੈਕਟ ਹੋਏ ਸਾਡੇ?
ਸਾਡੇ ਆਗੂਆਂ ਨੇ ਕੀਤੀ ਕਿਉਂ ਨਹੀਂ ਜੀ ਕੀਤੀ?
ਹਾਂ,
ਇਹਨੇ ਫੋਨ ਲਾਇਆ ਜੀ, ਸਾਡਿਆਂ ਦਾ ਸਾਰੇ ਰੱਦ ਕਰਾ ਦਿਓ ਤੇ ਰਜਿੰਦਰ ਦੇ ਬਚਾ ਲਓ, ਤੇ ਸਾਡਾ ਵੱਡਾ ਆਗੂਆਂ ਦਾ ਜੀ ਇਹ ਨਹੀਂ ਹੁਣ ਫਿਰ ਚਲਦੀ।
ਇਹ ਨਹੀਂ ਹੋਣੇ।
ਹਾਂਜੀ, ਫੇਰ ਅਸੀਂ ਹੱਥ ਨੇ ਫੋਨ ਲਾਇਆ ਵੀ ਇਹਦਾ ਹੋ ਗਏ, ਫੇਰ ਕਹਿੰਦਾ ਇਹ ਕਿਵੇਂ ਹੋ ਗਏ ਜੀ।
ਹਾਂ, ਤੇ ਦਰੀਆਂ ਵਿਛਾਉਣ ਵਾਲਿਆਂ ਨਾਲ ਪਹਿਲਾਂ ਦੂਜੂ ਰੋਲੇ ਤੇ ਹੁਣ ਇੱਧਰ ਰੁਲੀ ਜਾਂਦੇ ਫਿਰ।
ਇਹ ਤਾਂ ਰੁਲੀ ਜਾਂਦੇ ਆ ਜੀ, ਹੁਣ ਤਾਂ ਉਦੋਂ ਵੀ ਬਾਹਲਾ ਰੁਲੀ ਜਾਂਦੇ ਆ ਜੀ, ਹੁਣ ਤਾਂ ਉਹ ਗੱਲ ਹੀ ਨਹੀਂ ਰਹੀ ਜੀ। ਹੁਣ ਤਾਂ ਮਤਲਬ ਸਾਡਾ ਬਿਲਕੁਲ ਮੋਹ ਭੰਗ ਹੀ ਹੋ ਚੁੱਕਿਆ ਜੀ, ਕੀ ਦੱਸੀਏ ਆਮ ਆਦਮੀ ਪਾਰਟੀ ਤੋਂ ਜੀ।
ਭਮੱਕੜ ਕਹਿ ਸਕਦੇ ਆ ਹਨਾ, ਜਿਹੜੇ ਪਹਿਲਾਂ ਭਮੱਕੜ ਜਿਹੜੇ ਆਮ ਆਦਮੀ ਪਾਰਟੀ ਖੜੀ ਕਰਨੇ।
ਹਾਂਜੀ, ਜਿਹੜੇ ਉਹ ਭਮੱਕੜ ਸੀਗੇ ਜੀ, ਉਹਨਾਂ ਦੇ ਪਹਿਲਾਂ ਤਾਂ ਖੰਭ ਹੀ ਕੁਤਰਦੇ ਜੀ ਇਹਨਾਂ ਨੇ ਆਉਣ ਸਾਰੀ।
ਹਾਂ,
ਸਾਨੂੰ ਉਮੀਦ ਨਹੀਂ ਸੀ। ਅਸੀਂ ਦੇਖੋ ਜੀ ਪਹਿਲਾਂ ਵੀ ਅਸੀਂ ਕਿਹਾ ਚਲੋ ਜੋ ਪਾਰਟੀ ਦਾ ਹੁਕਮ ਆ ਮੰਨਾਂਗੇ, ਡਿੰਪੀ ਢਿੱਲੋਂ ਦੇ ਨਾਲ ਚੱਲਾਂਗੇ, ਕੋਸ਼ਿਸ਼ ਪੂਰਾ ਜ਼ੋਰ ਲਾ ਦਿਆਂਗੇ ਜਿਤਾਉਣ ਵਾਸਤੇ, ਪਰ ਸਾਨੂੰ ਇਹ ਨਹੀਂ ਪਤਾ ਸੀ ਵੀ ਸਾਡੇ ਨਾਲ ਇੰਨਾ ਧੱਕਾ ਕਰਨਗੇ ਜੀ। ਹਾਂਜੀ ਹਾਂਜੀ, ਹੁਣ ਨਹੀਂ ਅਸੀਂ ਰਹਿਣਾ ਜੀ, ਇਹ ਪਾਰਟੀ ਛੱਡ ਦੇਣੀ ਆ ਜੀ ਅਸੀਂ ਬਿਲਕੁਲ ਪਾਰਟੀ ਛੱਡਾਂਗੇ ਜੀ।
ਪੰਚਾਇਤੀ ਚੋਣਾਂ 'ਚ ਛੱਡੋਗੇ ਪਾਰਟੀ ਫਿਰ ਨਾ ਬਈ?
ਜਦੋਂ ਸੁਣਵਾਈ ਹੈ ਨਹੀਂ, ਸਾਡੇ ਨਾਲ ਧੱਕਾ ਹੋ ਰਿਹਾ, ਫਿਰ ਉਹ ਸਾਡੇ ਵਰਗੇ ਐਕਟੀਵੇਟ ਬੰਦਿਆਂ ਨਾਲ ਧੱਕਾ ਹੋ ਰਿਹਾ ਤੇ ਹੋਰਾਂ ਨਾਲ ਨਾ ਹੋਊਗਾ ਜੀ।
ਹੂੰ
ਆਮ ਬੰਦਾ ਕੀ ਆਪਦੀ ਆਵਾਜ਼ ਠਾਲੂਗਾ ਜੀ।
ਬਿਲਕੁਲ ਬਾਈ, ਬਲਾਕ ਪ੍ਰਧਾਨ ਦੀ ਤਾਂ ਵਾਹਵਾ ਪਾਵਰ ਆ ਕਹਿੰਦੇ।
ਕੋਈ ਪਾਵਰ ਨਹੀਂ ਬਾਈ, ਆ ਪਾਵਰ ਤੁਹਾਡੇ ਸਾਹਮਣੇ ਅੱਜ।
ਹੂੰ
ਜੇ ਪਾਵਰ ਹੁੰਦੀ ਤਾਂ ਮੇਰੇ ਆਪਦੇ ਕਾਗਜ਼ ਬਚਦੇ, ਤੇ ਪਰ ਪਾਵਰ ਨਾ ਹੋਣ ਕਰਕੇ ਅੱਜ ਮੇਰੇ ਕਾਗਜ਼ ਚੱਕਤੇ ਇਹਨਾਂ ਨੇ।
ਸੀਐਮ ਮਾਨ ਵੀ ਕਹਿੰਦੇ ਆ ਨਾ ਵੀ ਕਹਿੰਦੇ ਸਾਡੀ ਤਾਂ ਪਾਵਰ ਹੀ ਥੱਲੇ ਚੱਲਦੀ ਹੈ, ਜਨਰੇਟ ਹੁੰਦੀ ਹੈ।
ਬਾਈ ਜੀ ਸਾਰੀ ਲੀਡਰਸ਼ਿਪ ਨੂੰ ਫੋਨ ਲਾਏ ਹੈਗੇ, ਜਦੋਂ ਮੇਰੇ ਕਾਗਜ਼ ਰੱਦ ਹੋਏ ਐ ਮੈਨੂੰ ਦਰਵਾਸਾ ਦੇਈ ਗਏ ਵੀ ਕੋਈ ਗੱਲ ਨਹੀਂ ਕਰ ਲਾਂਗੇ, ਕੋਈ ਗੱਲ ਨਹੀਂ ਕਰ ਲਾਂਗੇ, ਤੇ ਫਿਰ ਕੱਲ੍ਹ ਤਾਂ ਜਮਾਂ ਚਿੱਟਾ ਦੁੱਧ ਵਰਗਾ ਜਵਾਬ ਦੇਤਾ।
ਹੂੰ
ਪਰ ਮੈਨੂੰ ਵੀ ਫੇਰ ਵੀ ਸੀਗਾ ਵੀ ਮੈਂ ਕਿਹਾ ਮੇਰਾ ਸਾਥੀ ਹੈਗਾ ਮੇਰੇ ਨਾਲ ਸਰਪੰਚੀ ਦੇ ਵਿੱਚ, ਅਸੀਂ ਸਰਪੰਚੀ ਲੜਾਂਗੇ, ਤੇ ਪਰ ਅੱਜ ਤੜਕੇ ਬਾਈ ਸਰਪੰਚੀ ਦੇ ਵੀ ਇਹਨਾਂ ਨੇ ਕਾਗਜ਼ ਸਾਡੇ ਰੱਦ ਕਰਤੇ, ਤੇ ਆਪ ਦਾ ਬੰਦਾ ਇਹਨਾਂ ਨੇ ਉੱਥੇ ਸਰਪੰਚ ਅਨਾਉਂਸ ਕਰਤਾ। ਉਹ ਲੱਗੀ ਪਈ ਲਿਸਟ ਉੱਤੇ, ਤੇ ਕਹਿੰਦੇ ਵੀ ਬਿਨ ਚੋਣਾਂ ਤੋਂ ਸਾਡਾ ਫਲਾਨਾ ਫਲ ਸਰਪੰਚ।
ਉਹ ਉਮੀਦਵਾਰ ਆਮ ਆਦਮੀ ਪਾਰਟੀ ਦਾ ਹੀ ਹੈ
ਨਹੀਂ ਬਾਈ, ਉਹ ਡਿੰਪੀ ਦਾ ਉਮੀਦਵਾਰ ਹੈਗਾ, ਕੋਈ ਡਿੰਪੀ ਦਾ ਉਮੀਦਵਾਰ ਆ ਬਾਈ ਜੀ, ਡਿੰਪੀ ਦਾ ਉਮੀਦ ਬਾਈ, ਉਹ ਅਕਾਲੀ ਦਲ ਚੋਂ ਆਇਆ ਵਿਆ ਗਾ।
ਜਿਹੜਾ ਹੋਣ ਵਾਲਾ, ਉਹ ਡਿੰਪੀ ਤਾਂ ਆਮ ਆਦਮੀ ਪਾਰਟੀ ਸ਼ਾਮਲ ਹੈ ਫਿਰ।
ਉਹ ਆਮ ਆਦਮੀ ਪਾਰਟੀ ਵਾਲ ਤਾਂ ਅਸੀਂ ਸੀਗੇ ਜਿਹੜੇ ਰੋਲੇ ਇਹਨਾਂ ਨੇ, ਉਹਨਾਂ ਨੇ ਤਾਂ ਆਪਦੇ ਬਚਾਏ ਹੈਗੇ।
ਹੂੰ ਠੀਕ ਆ ਬਾਈ।